ਨੱਬਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਬੰਦ ਵਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਕਰਨ ਲਈ ਉਹਨਾਂ ਦੀ ਧਰਮ ਪਤਨੀ ਮਜੀਠਾ ਵਿਧਾਇਕ ਗਨੀਪ ਕੋਰ ਮਜੀਠੀਆ ਅੱਜ ਨੱਬਾ ਜੇਲ੍ਹ ਦੇ ਵਿੱਚ ਪਹੁੰਚੇ ਜਿੱਥੇ ਉਹਨਾਂ ਨੇ ਤਕਰੀਬਨ 1 ਘੰਟਾ 25 ਮਿੰਟ ਮੁਲਾਕਾਤ ਕੀਤੀ ਮੁਲਾਕਾਤ ਕਰਨ ਤੋਂ ਬਾਅਦ ਗਨੀਪ ਕੋਰ ਮਜੀਠੀਆ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਵਿਕਰਮ ਸਿੰਘ ਮਜੀਠੀਆ ਹਮੇਸ਼ਾ ਦੀ ਤਰ੍ਹਾਂ ਛੱਟ ਦੀ ਕਲਾ ਵਿੱਚ ਹਨ ਸਰਕਾਰ ਭਾਵੇਂ ਜਿੰਨੀ ਵੀ ਟੱਕੇਸ਼ਾਈ ਕਰ ਲਵੇ ਲੇਕਿਨ ਇਸ ਤਰ੍ਹਾਂ ਸਰਕਾਰ ਦੀ ਟੱਕੇਸ਼ਾਈ ਤੋਂ ਉਹ ਡਰਨ ਵਾਲੇ ਨਹੀਂ ਹਨ ਉਨਾ ਕਿ ਆ ਕੀ ਸਰਕਾਰ ਨੇ ਸੀਸੀਟੀਵੀ ਕੈਮਰਾ ਨਾਲ ਨਿਗਰਾਨੀ ਕਰਕੇ ਸਿਰਫ ਵਿਕਰਮ ਸਿੰਘ ਮਜੀਠੀਆ ਨੂੰ ਪਾਟ ਕਰਦੇ ਵੇਖਿਆ ਜਾ ਸਕਦਾ ਹੈ ਚੜਦੀ ਕਲਾ ਚ ਨੇ ਕੀ ਗੱਲ ਹੋਈ ਮੈਡਮ ਤੁਸੀਂ ਇਹ ਟੈਕਰੀਪਨ ਡੇਢ ਘੰਟਾ ਅੰਦਰ ਰਹੇ ਹੋ ਕੀ ਗੱਲਬਾਤ ਹੋਈ ਹੈ ਪੂਰੀ ਪਰਿਵਾਰ ਦੀ ਪਹਿਲੀ ਮੁਲਾਕਾਤ ਸੀ ਹਾਂਜੀ ਨਹੀਂ ਕੋਰਟ 'ਚ ਮਿਲੇ ਸੀਗੇ ਤਰੀਕ ਵੇਲੇ ਤੇ ਬੱਚਿਆਂ ਦਾ ਹਾਲਚਾਲ ਪੁੱਛਿਆ ਤੇ ਮਾਤਾ ਪਿਤਾ ਦਾ ਹਾਲਚਾਲ ਪੁੱਛਿਆ ਬਸ ਬੈਰ ਕਚੇ ਜੂਨ ਲੈ ਕੇ ਜਿਹੜਾ ਪਟੀਸ਼ਨ ਵੀ ਕਰ ਦਿੱਤੀ ਤੇ ਕੀ ਕਹਿਣਾ ਚਾਹੁੰਦੇ ਹੋ ਕੀ ਦਿੱਕਤ ਮੈਮ ਕੀ ਹੈ ਸੁਰੱਖਿਆ ਨੂੰ ਲੈ ਕੇ ਕੀ ਦਿੱਕਤ ਹੈ ਉਹ orange ਵਕੀਲ ਸਾਹਿਬ ਦੱਸ ਲੈਂਗੇ ਉਹ orange ਜੀ ਦੀ ਜੀ ਮੁਲਾਕਾਤ ਕੀਤੀ ਆ ਕਿ ਵੇ ਹਾਲਚਾਲ ਚੜਦੀ ਕਲਾ ਚੜਦੀ ਕਲਾਚ ਨੇ ਜੀ ਬਿਲਕੁਲ ਚੜਦੀ ਕਲਾਚ ਨੇ ਹਮੇਸ਼ਾ ਚੜਦੀ ਕਲਾਚ ਹੁੰਦੇ ਨੇ ਉਹਨਾਂ ਦੀ ਕੋਈ ਅ ਮਤਲਬ ਉਹਨਾਂ ਨੂੰ ਕੋਈ ਉਹਨਾਂ ਦਾ ਜਿਹੜਾ ਮਨੁਬਲ ਨਹੀਂ ਤੋੜ ਸਕਦਾ ਕੀ ਕਰ ਰਹੇ ਆ ਮੈਡਮ ਇਲਜ਼ਾਮ ਲੱਗੇ ਗਲਤ ਬਾਤ ਹੋਈ ਅੰਦਰ ਬੈਰਚ ਨੂੰ ਲੈ ਕੇ ਜਿਸ ਤਰ੍ਹਾਂ ਕਿ ਦਿਖਾਉ ਕਿ ਤੁਸੀਂ ਕੀ ਕਹਿੰਦੇ ਦੇਖੋ ਉਹਨਾਂ ਨੂੰ ਕੋਈ ਚੜੀ ਲੱਥੀ ਨਹੀਂ ਬੈਰਕ ਦੀ ਬਿਲਕੁਲ ਠੀਕ ਨੇ ਸਿਕਿਉਰਿਟੀ ਰੀਜ਼ਨਸ ਲਈ ਅਸੀਂ ਦਰਖਾਸਤ ਪਾਈ ਸੀ ਉਹ orange ਕੈਟਾਗਰੀ ਪ੍ਰੋਟੈਕਟਿਵ ਨੇ ਜੇਲ ਮੈਨੂਅਲ ਦੇ ਅਨੁਸਾਰ ਤੇ ਅਸੀਂ ਦਰਖਾਸਤ ਪਾਈ ਸੀ ਸਰਕਾਰ ਕਿਉਂ ਕਰ ਰਹੀ ਹੈ ਇਸ ਤਰ੍ਹਾਂ ਮਤਲਬ ਉਹ ਤਾਂ orange ਜਿਹੜੇ ਹੈਗੇ ਸਾਬਕਾ ਮੰਤਰੀ ਉਹ ਤਾਂ ਉਹਨਾਂ ਦੀ ਹੁਣ ਉਹ ਤੁਸੀਂ ਉਹਨਾਂ ਨੂੰ ਪੁੱਛੋ ਕਿਉਂ ਕਰ ਰਹੇ ਐ ਇਸ ਤਰ੍ਹਾਂ ਉਹ ਤਾਂ ਗ੍ਰਾਮ ਲੱਗੇ ਨੇ ਕਿਸ ਤਰ੍ਹਾਂ ਉਹ ਚੀਜ਼ ਨੂੰ ਵਾਚ ਕਰ ਦੋ ਉਹ ਤਾਂ ਕਿੰਨੀ ਬਾਰੀ ਦੱਸ ਚੁੱਕੇ ਆ ਅਸੀਂ ਤੁਸੀਂ ਪਹਿਲਾਂ ਸਾਰੇ ਸਾਰਾ ਕੁਝ ਅੱਗੇ ਲਿਆ ਕੇ ਤਾਂ ਦਿਖਾਓ ਸਾਨੂੰ ਮੈਨੂੰ ਸਾਹਿਬ ਅਮਰਤੋ ਬਹੁਤ ਜ਼ਿਆਦਾ ਮਾਮਲੇ ਆਦੇ ਨੇ ਜਿਹੜਾ ਮਾਮਲਾ ਕਰਦੇ ਕਿ ਸਰਕਾਰ ਕਹਿ ਰਹੀ ਤੁਸੀਂ ਡਰਗ ਦੇ ਅਧੀਨ ਜਿਹੜਾ ਮਾਮਲਾ ਕਰਦੇ ਕਿ ਇੰਨੀ ਵੀ ਸੱਚਾਈ ਨਹੀਂ ਨਹੀਂ ਇਹ ਡਰਗ ਦਾ ਮਾਮਲਾ ਹੈ ਕਿ ਡੀਏ ਦਾ ਮਾਮਲਾ ਹੈ ਮਾਮਲਾ ਕੀ ਇਸ ਚੀਜ਼ ਦਾ ਹੈ ਪਹਿਲਾਂ ਦੱਸੋ ਅਮਰਤੋ ਬਹੁਤ ਜ਼ਿਆਦਾ ਮਾਮਲੇ ਚ ਕ੍ਰਿਪਟਰ ਕੀ ਸਮਝੀਏ ਸਰਕਾਰ ਜੋੜ ਰਹੀ ਹੈ ਇਸ ਨੂੰ ਨਸ਼ੇ ਨਾਲ ਜੋੜ ਮਾਮਲਾ ਤਾਂ ਇੱਕੋ ਹੀ ਹੋ ਸਕਦਾ ਹੈ ਨਾ ਜਾਂ ਤਾਂ ਡਰਗ ਦਾ ਹੋ ਸਕਦਾ ਹੈ ਜਾਂ ਡੀਏ ਦਾ ਹੋ ਸਕਦਾ ਦੋਨੋਂ ਤਾਂ ਹੋ ਨਹੀਂ ਸਕਦੇ ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ ਇਸ ਤੇ ਮਨਸ਼ਾ ਤਾਂ ਕਲੀਅਰ ਹੈ ਕੀ ਕਲੀਅਰ ਕੀ ਹੈ ਜੀ ਗੱਲ ਕੀ ਇਹਦਾ ਜੇ ਜਦ ਉਹਨਾਂ ਨੂੰ 4 ਸਾਲ ਹੋ ਗਏ ਇਨਵੈਸਟੀਗੇਸ਼ਨ ਕਰਦੇ ਡੀਓਸ ਡਰਗ ਚ ਕੁਝ ਲੱਭਿਆ ਨਹੀਂ ਤਾਂ ਹੁਣ ਡੀਏ ਚ ਪਾਤਾ ਜਾਂ ਤਾਂ ਤੁਸੀਂ ਕਹੋ ਕਿ ਡਰਗ ਲੱਭੇ ਉਹਨਾਂ ਨੂੰ ਤੁਸੀਂ ਮੈਂ ਪਰਿਵਾਰ ਪਰਪੇਅਰ ਸੀ ਇਸ ਗੱਲ ਨੂੰ ਲੈ ਕੇ ਵੀ ਕੋਈ ਨਾ ਕੋਈ ਮਾਮਲਾ ਤੁਹਾਡੇ ਦੇ ਝੂਠਾ ਦਰਜ ਕੀਤਾ ਜਾਊਗਾ। ਪਰ ਘਟਿਆ ਸਾਹਿਬ ਨੇ ਪਹਿਲੇ ਹੀ ਇਹ ਗੱਲ ਕਹੀ ਸੀ ਵੀ ਮੇਰੇ ਤੇ ਕੋਈ ਨਾ ਕੋਈ ਕਾਰਵਾਈ ਬਿਲਕੁਲ ਬਿਲਕੁਲ ਜੀ ਬਿਲਕੁਲ ਪਤਾ ਸੀ ਸਾਨੂੰ। ਅਸੀਂ ਬਿਲਕੁਲ ਤਿਆਰ ਸੀ ਜੇ ਜੋ ਅਸੀਂ ਤਾਂ ਹਮੇਸ਼ਾ ਕੀ ਲੱਗਦਾ ਵੀ ਅੰਦਰ ਜਿਹੜੀ ਮੁਲਾਕਾਤ ਹੋਈ ਹੈ ਬੈਰਕ ਨੂੰ ਲੈ ਕੇ ਕੀ ਰੱਖਿਆ ਜਿਹੜੀ ਦਿੱਕਤ ਆ ਰਹੀ ਹੈ। ਮੈਂ ਇਹਨੂੰ ਜ਼ਰੂਰ ਡਿਫਰੈਂਸ਼ੀਏਟ ਕਰਦਾ ਜੀ ਜੋ ਇਹ ਪ੍ਰੋਪਾਗੈਂਡਾ ਹੈਗਾ ਕਿ ਕੰਫਰਟ ਵਾਸਤੇ ਕੁਝ ਕੀਤਾ ਬਿਲਕੁਲ ਨਹੀਂ ਸਿਕਿਉਰਿਟੀ ਰੀਜ਼ਨਸ ਨੇ। ਤੁਸੀਂ ਕੋਟਾਂ 'ਚ ਤੇ ਮੀਡੀਆ 'ਚ ਆਪ ਜਾ ਕੇ ਦੱਸਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਇੰਨਾ ਸੁਰੱਖਿਆ ਦਾ ਖਤਰਾ ਹੈ ਕਿ ਉਹਨਾਂ ਦੀ ਸ਼ਕਲ ਵੀ ਨਹੀਂ ਦਿਖਾ ਸਕਦੇ ਪਰਦੇ ਲਾਉਣੇ ਪੈਂਦੇ ਨੇ ਤੇ ਕੋਟਾਂ ਕੋਟ ਜਿਹੜੀ ਉਹ ਫੋਟਰੈਸ ਬਣਾਈ ਜਾਂਦੀ ਹੈ ਕੋਟ ਦੀ ਸੜਕਾਂ ਸੜਕਾਂ ਸੀਲ ਕਰ ਦਿੱਤੀਆਂ ਜਾਂਦੀਆਂ ਹੋਰ ਕੋਈ ਕੰਮ ਨਹੀਂ ਕੀਤਾ ਜਾਂ ਦਿੰਦਾ ਉੱਥੇ ਸੋ ਇਸ ਕਰਕੇ ਅਸੀਂ ਕਿਹਾ ਕਿ ਜਿਹੜੀ orange category high risk prisoner ਹੈ ਉਹਦਾ ਜਿਹੜੀ ਬੈਰਕੇ ਕਿਸੇ ਹੋਰ ਨਾਲ ਸ਼ੇਅਰ ਨਹੀਂ ਹੋ ਸਕਦੀ ਤੇ ਇੱਥੇ ਅਕੋਮੋਡੇਸ਼ਨ ਦੀ ਕੋਈ ਕਲੀਅਰ ਨਹੀਂ ਹੈ ਤੋਂ ਅਸੀਂ ਅੱਜ ਐਪਲੀਕੇਸ਼ਨ ਫਾਈਲ ਕਰ ਚੁੱਕੇ ਸੀ ਇਹਨਾਂ ਦਾ ਅੱਜ ਟਾਈਮ ਸੀਗਾ ਰਿਪਲਾਈ ਦੇਣ ਦਾ ਸਟੇਟਸ ਰਿਪੋਰਟ ਫਾਈਲ ਕਰਨ ਦਾ ਅੱਜ ਦੋਨੋਂ ਉਹਨਾਂ ਨੇ ਕੋਰਟ ਚ ਨਹੀਂ ਕੀਤੀ ਤੇ ਅਗਲੀ 23 ਤਾਰੀਖ ਪੈ ਗਈ ਹੈ ਜੀ ਹੁਣ ਕੀ ਲੱਗਦਾ ਅੱਗੇ ਕੀ ਰਾਹ ਲੱਗਦਾ ਹੈ ਅਸੀਂ ਅੱਜ ਰੈਗੂਲਰ ਬੇਲ ਫਾਈਲ ਕਰ ਦਿੱਤੀ ਹੈ ਜੀ ਆਨਰੇਬਲ ਕੋਰਟ ਨੇ 22 ਤਰੀਕ ਉਹਦਾ ਨੋਟਿਸ ਕਰ ਲਿਆ ਔਰ ਉਹ ਚੜਦੀ ਕਲਾ ਚ ਨੇ ਇਹ ਬਿਲਕੁਲ ਠੀਕ ਨੇ ਰਬ ਰਬ ਕਰ ਰਿਹਾ ਆਪਦਾ ਨਾਮ ਜਪ ਰਹੇ ਨੇ ਚੜਦੀ ਕਲਾ ਚ ਉਮੀਦ ਹੈ ਬੇਲ ਹੋ ਜਾਏਗੀ ਹਾਂਜੀ ਹਾਂਜੀ ਪਹਿਲਾਂ ਪਟਿਆਲਾ ਕੇ ਰੱਖੇ ਗਿਆ ਸੀ ਜੇਲ੍ਹ ਚ ਤੇ ਨਾਪਾ ਕਿਉਂ ਹੁਣ ਸਰ ਸ਼ਿਫਟ ਨਹੀਂ ਕੀਤਾ ਇਸ ਕੇਸ 'ਚ ਉਹਨਾਂ ਨੂੰ ਨਾਬਾ ਹੀ ਲੈ ਕੇ ਆਏ ਨੇ ਹਾਈ ਕੋਰਟ 'ਚ ਪ੍ਰੋਟੈਕਸ਼ਨ ਜਿਹੜੀ ਨੇ ਸਿਕਿਉਰਿਟੀ ਵਿਦਰਾਅ ਕੀਤੀ ਸੀ ਉਹ ਜਦ ਅਸੀਂ ਪਟੀਸ਼ਨ ਫਾਈਲ ਕੀਤੀ ਸੀ ਤਾਂ ਆਨਰੇਬਲ ਹਾਈ ਕੋਰਟ ਦੇ ਡਾਇਰੈਕਸ਼ਨ ਨੇ ਕਿ ਇਹਨਾਂ ਦੀ ਜਿਹੜੀ ਪ੍ਰੋਟੈਕਸ਼ਨ ਇਨਸ਼ੋਰ ਕੀਤੀ ਜਾਵੇ ਤੇ ਅੰਡਰ ਥੈਟ ਇਨਸ਼ੋਰੈਂਸ ਜਿਹੜੀ ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਤਾਂ ਕੋਰਟ 'ਚ ਉਹਨਾਂ ਨੇ ਕਿਹਾ ਜੀ ਨਾਬਾ 'ਚ ਉਹਨਾਂ ਕੋਲ ਫੈਸਿਲਿਟੀਆਂ ਬੈਟਰ ਨੇ ਕਿਉਂ ਸਿਕਿਉਰ ਆਰਡਰ ਇਸ ਕਰਕੇ ਲਿਆ ਨਾਬੇ ਦਾ ਕਿ ਉੱਥੇ ਫੈਸਿਲਿਟੀਆਂ ਬੈਟਰ ਫॉर ਸਿਕਿਉਰਿਟੀ ਹੈ ਪਰ ਇੱਥੇ ਔਰੇਂਜ ਪ੍ਰਿਜ਼ਨਰ ਦਾ ਜੇਲ ਮੈਨੂਅਲ ਦੀ ਇਹਨਾਂ ਨੇ ਵਾਇਲੇਸ਼ਨ ਕੀਤੀ ਹੈ ਇਸ ਕਰਕੇ ਅਸੀਂ ਉਹ ਜਿਹੜੀ ਪਟੀਸ਼ਨ ਫਾਈਲ ਕੀਤੀ ਆ ਵੀ ਪਰਚਾ ਗਲਤ ਦਿੱਤਾ ਆ ਉਹਦੀ ਡੇਟ ਮੰਗ ਲਓ ਹਾਈ ਕੋਰਟ ਚ ਕਦੋਂ ਦਿਆਂਗੇ ਸਰ ਹਲੇ ਪਰਚਾ ਦਰਜ ਅਸੀਂ ਜਿਹੜੀ ਕਾਉਚਿੰਗ ਪਟੀਸ਼ਨ ਹੈ ਉਹ ਹਲੇ ਨਹੀਂ ਫਾਈਲ ਕੀਤੀ ਜੀ ਹਾਲ ਫਿਲਹਾਲ ਸਿਰਫ ਅੱਜ ਅਸੀਂ ਰੈਗੂਲਰ ਬੇਲ ਫਾਈਲ ਕੀਤੀ ਹੈ ਅਸੀਂ ਰਿਮਾਂਡ ਆਰਡਰ ਚੈਲੰਜ ਕੀਤਾ ਉਹ ਜੁਲਾਈ ਐਂਡ ਚ ਪਈ ਹੋਈ ਹੈ ਤੇ ਹੁਣ 14 ਤਰੀਕ ਅੱਜ ਅਸੀਂ ਰੈਗੂਲਰ ਬਿਲ ਫਾਈਲ ਕਰਤੀ ਸੀ ਉਹ 22 ਤਰੀਕ ਲੱਗੀ। ਅਗਰ ਸੀਸੀਟੀਵੀ ਰਾਹੀਂ ਕਿਸੇ ਕੈਦੀ ਦੀ ਨਿਚਤਾ ਬਾਹਰ ਦੇਖੀ ਜਾਂਦੀ ਆ ਜੋ ਗੱਲਾਂ ਬਾਹਰ ਆ ਰਹੀਆਂ ਨੇ ਵੀ ਸਰਕਾਰ ਦੇਖ ਰਹੀ ਆ ਕੀ ਲੱਗਦਾ ਵੀ ਸੁਤੰਤਰਤਾ ਦਾ ਅਧਿਕਾਰ ਦੀ ਜਿਹੜੀ ਉਲੰਘਣਾ ਪਰ ਗ੍ਰੋਸ ਵਾਇਲੇਸ਼ਨ ਉੱਪਰ ਕੀ ਦੇਖ ਲਓਗੇ? ਬੰਦਾ ਜਿਹੜਾ ਪਾਰਤ ਪੂਜਾ ਕਰਦਾ ਸਾਰਾ ਦਿਨ ਜਾਂ ਉੱਥੇ ਬੈਠਾ ਵੀ ਐਂ ਕਰਦਾ ਰਹਿੰਦਾ ਤੁਹਾਨੂੰ। ਇਹ ਕੁਝ ਦੇਖਿਓ ਹੋਰ ਦੇਖਣ ਨੂੰ ਲੋਕਾਂ ਨੂੰ ਦੇਖਣ ਨਹੀਂ ਦੇ ਰਿਆ ਲੇਕਿਨ ਮੀਡੀਆ ਦੀ ਕਵਰੇਜ ਰੋਕ ਰਹੀ। ਉਹਨੂੰ ਉਹਨੂੰ ਰੋਜ਼ ਸ਼ਾਮ ਨੂੰ ਮਿਲ ਜਾਂਦੀ ਆਲੀ ਅਪਡੇਟ ਆਲੀ। ਥੈਂਕ ਯੂ ਸਰ।